ਜਾਨੀ ਕਿ ਬਿਆਸ ਪਾਖੜਾ ਮੈਨੇਜਮੈਂਟ ਬੋਰਡ ਦਾ ਪਾਣੀ ਦਾ ਇਸ਼ੂ ਹੈ ਔਰ ਵਾਰ-ਵਾਰ ਹਰਿਆਣਾ ਸਾਡੇ ਤੋਂ ਪਾਣੀ ਮੰਗ ਰਿਹਾ ਹੈ ਔਰ ਇੱਕ ਨਵੀਂ ਜਿਹੜੀ ਗੱਲ ਦੇਖਣ ਨੂੰ ਮਿਲੀ ਹੈ ਕਿ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਹੈਗਾ ਜਿਹੜਾ ਆਲਰੇਡੀ ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਨੇ ਆ ਜਿਹੜਾ ਪ੍ਰੀਵੀਅਸ ਸਾਡਾ ਪੁਰਾਣੀ ਸਮਝੌਤੇ ਦਿੱਤਾ ਹੈ ਚਾਹੇ ਉਹ ਦਿੱਲੀ ਹੈ ਚਾਹੇ ਉਹ ਹਰਿਆਣਾ ਚਾਹੇ ਉਹ ਚੰਡੀਗੜ੍ਹ ਹੈ ਤੇ ਚਾਹੇ ਉਹ ਪੰਜਾਬ ਹੈ ਚਾਹੇ ਹੋਰ ਕੋਈ ਸਟੇਟ ਹੈ ਉਰੇ ਤੈ ਪਾਣੀ ਨਿਰਧਾਰਿਤ ਹੈਗਾ ਕਿ ਕਿੰਨਾ ਕਿਸ ਸਟੇਟ ਨੂੰ ਪਾਣੀ ਦੇਣਾ ਹੈਗਾ ਸੋ ਇਹ ਬਹੁਤ ਸਾਰੇ ਸਾਲਾਂ ਤੋਂ ਮੇਰੇ ਖਲ 1976 ਤੋਂ ਲੈ ਕੇ ਜਦੋਂ ਦਵਾਰੇ ਰੀਨੇਮ ਹੋਇਆ ਪਹਿਲਾਂ ਇਹ ਕੇਵਲ ਭਾਖੜਾ ਮੈਨੇਜਮੈਂਟ ਬੋਰਡ ਸੀਗਾ ਉਸ ਤੋਂ ਬਾਅਦ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੋਇਆ 9076 ਦੇ ਵਿੱਚ ਉਸ ਸਮਝੌਤੇ ਦੇ ਤਹਿਤ ਪਾਣੀ ਜਾ ਰਿਹਾ ਹੈ ਔਰ ਇਹ ਤੇ ਕੋਈ ਦਿੱਕਤ ਨਹੀਂ ਹੈ ਕਿਉਂਕਿ ਉਸ ਸਮੇਂ ਪਾਣੀ ਵਾਧੂ ਹੁੰਦਾ ਸੀਗਾ ਵਾਧੂ ਹੋਣ ਦੇ ਕਾਰਨ ਇਸ ਤਰ੍ਹਾਂ ਦੇ ਜਿਹੜੀਆਂ ਪਹਿਲਾਂ ਸਮਝੌਤੇ ਹੋਏ ਆ ਔਰੇ ਤਹਿ ਤੇ ਪਾਣੀ ਆਲਰੇਡੀ ਇਨਾ ਸਟੇਟਸ ਨੂੰ ਜਾ ਰਿਹਾ ਹੈ ਹੁਣ ਕਿਹਾ ਜਾ ਰਿਹਾ ਇਹ 8500 ਕਿਊਸਿਕ ਪਾਣੀ ਅਸੀਂ ਹਰਿਆਣੇ ਨੂੰ ਇਸ ਬੋਰਡ ਦੇ ਤਹਿਤ ਦਿੰਦੇ ਸੀ ਜਿਹੜਾ ਕਿ ਸਰਕਾਰ ਨੇ ਜਿਹੜਾ ਭਰਨ ਦਾ ਸਮੇਂ ਹੁੰਦਾ ਫਿਲਿੰਗ ਪੀਰੀਅਡ ਹੁੰਦਾ ਉਹ ਹੁੰਦਾ ਮਈ 21 ਤੋਂ ਲੈ ਕੇ ਸਪਟੈਂਬਰ 20 ਤੱਕ ਤੇ ਜਿਹੜਾ ਰਿਲੀਜ਼ ਕਰਨ ਦਾ ਸਮਾਂ ਜਾਂ ਡਿਪਲੇਸ਼ਨ ਪੀਰੀਅਡ ਹੁੰਦਾ ਉਹ ਹੁੰਦਾ 21 ਸਪਟੈਂਬਰ ਤੋਂ ਮਈ 20 ਤੱਕ ਇਹਰੇ ਦਰਮਿਆਨ ਜਾਣੀ ਕੀ ਅਸੀਂ ਆਲਰੇਡੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ 8500 ਕਿਊਸਿਕ ਪਾਣੀ ਜੋ ਬੰਦਾ ਸੀ ਉਹਨਾਂ ਦਾ ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ लेकिन उन बीजेपी द्वारा ਜਾਂ ਬੋਰਡ ਤੇ ਦਬਾਅ ਬਣਾਇਆ ਜਾ ਰਿਹਾ ਹੈ ਤੁਸੀਂ ਦੇਖਿਆ ਹੋਣਾ ਹੈ ਕਿ ਇਸ ਬੋਰਡ ਦੇ ਜਿਹੜੇ ਪਹਿਲਾ ਅਧਿਕਾਰੀ ਸਨ ਉਹ ਕਿਤੇ ਨਾ ਕਿਤੇ ਪੰਜਾਬ ਦੇ ਹੁੰਦੇ ਸਨ ਪੰਜਾਬ ਨਾਲ ਉਹਨਾਂ ਦਾ ਤਲੁਕਾਤ ਹੁੰਦਾ ਸੀ ਅਚਨ ਚੇ ਤੇਰੇ ਚ ਪਿਛਲੇ 2022 ਦੇ ਵਿੱਚ ਤਬਦੀਲੀ ਲੈ ਕੇ ਆਂਦੀ ਗਈ ਔਰ ਇਹ ਬੋਰਡ ਦੇ ਅਧਿਕਾਰੀ ਬਾਹਰੀਆਂ ਸੂਬਿਆਂ ਤੋਂ ਲਾ ਦਿੱਤੇ ਗਏ ਯਾਨੀ ਕਿ ਕੋਈ ਰਾਜਸਥਾਨ ਦਾ ਕੋਈ ਹੋਰ ਕਿਤੋਂ ਦਾ ਲਾ ਦਿੱਤਾ ਗਿਆ ਹੋਨ ਰੀਸੈਂਟ ਜਿਹੜੀ ਰਿਪੋਰਟ ਆਈ ਹੈ ਔਰ ਇਹ ਵਿੱਚ ਦੋ ਅਧਿਕਾਰੀ ਕਹਿੰਦੇ ਆ ਕਿ ਉਹਨਾਂ ਦੀ ਟ੍ਰਾਂਸਫਰ ਵੀ ਇਮੀਡੀਏਟ ਕਰ ਦਿੱਤੀ ਗਈ ਹੈ ਬੋਰਡ ਚੋਂ ਤਾਂ ਜੋ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਅਗਰ ਬੋਰਡ ਸਾਡੀ ਗੱਲ ਨਹੀਂ ਮੰਨੇਗਾ ਤਾਂ ਫਿਰ ਉਹਨਾਂ ਦੇ ਤਬਾਦਲੇ ਹੋ ਜਾਣਗੇ ਮੈਨੂੰ ਇਹੀ ਲੱਗ ਰਿਹਾ ਹਾਲਾਂਕਿ ਮੈਨੂੰ ਪੂਰਾ ਪਤਾ ਨਹੀਂਗਾ ਕਿ ਕਿਉਂ ਉਹਨਾਂ ਦੇ ਤਬਾਦਲੇ ਹੋਏ ਐ ਪਰ ਕਾਰਨ ਮੈਨੂੰ ਇਹੀ ਜਾਪ ਰਿਹਾ ਹੈ ਹੁਣ ਪਾਣੀ ਵਾਦੂ ਦੀ ਗੱਲ ਹੈ ਪਾਣੀ ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ ਅਸੀਂ ਉਹਨੂੰ ਵੀ ਪਾਣੀ ਪਲਾਉਣੇ ਆ ਕੋਈ ਗੇਟ ਤੇ ਆ ਜਾਏ ਅਗਰ ਉਹ ਹੁੱਤੇ ਆਇਆ ਲੇਕਿਨ ਅਗਰ ਆਪਣੇ ਘਾਹ ਹੀ ਧਿਆਇਆ ਹੋਵੇ ਕਿ ਸਾਡੀ ਆਪਣੀ ਪਿਆਸ ਹੀ ਨਹੀਂ बुझ ਰਹੀ ਹਾਲਾਤ ਐਸੇ ਹੈ ਕਿ ਆਲਰੇਡੀ ਜਿਹੜੇ ਡੈਮਸ ਹੈਗੇ ਉਹਨਾਂ ਦੇ ਵਿੱਚ ਪਾਣੀ ਨਿਰੰਤਰ ਘਟਦਾ ਜਾ ਰਿਹਾ ਜੇ ਮੈਂ ਗੱਲ ਕਰਾਂ ਰੰਜੀਤ ਸਾਗਰ ਡੈਮ ਦੀ ਤਾਂ ਉਹਦੇ ਵਿੱਚ ਬਹੁਤ ਘੱਟ ਪਾਣੀ ਹੁਣ ਹੈਗਾ ਆਲਰੇਡੀ ਪਾਣੀ ਹੈ ਨਹੀਂਗਾ ਪੋਂਗ ਡੈਮ ਦਾ ਜਿਹੜਾ ਕੀ ਐਮਪਟੀ ਹੈਗਾ ਡਿਊ ਟੂ ਐਨੂਅਲ ਮੇਨਟੇਨੈਂਸ ਆਖੜਾ ਡੈਮ ਹੈਗਾ ਜਿਹਦੇ ਵਿੱਚ 19 ਫੁੱਟ ਜਿਹੜਾ ਹੈ ਸਾਡਾ ਲੈਵਲ ਤੋਂ ਵੱਧ ਜਿਹੜਾ ਪਾਣੀ ਸਾਡੇ ਕੋਲ ਹੈ ਕੇਵਲ ਪਾਖੜਾ ਡੈਮ ਦੇ ਵਿੱਚ ਸਾਡੇ ਕੋਲ ਪਾਣੀ ਹੈਗਾ ਜਿੱਥੋਂ ਇਹ ਪਾਣੀ ਮੰਗ ਰਹੇ ਸੋ ਮੇਰੇ ਕਹਿਣ ਦਾ ਭਾਵ ਹੈ ਕਿ ਅਗਰ ਇਹ ਪਾਣੀ ਅਸੀਂ 8500 ਕਿਊਸਿਕ ਜਿਹੜਾ ਅਸੀਂ ਦੇਤਾ ਇਸ ਤੋਂ ਵੱਧ ਦੇ ਦਿੰਨੇ ਆ ਤਾਂ ਫੇਰ ਸਾਡਾ ਤਰਨ ਤਾਰਨ ਪਠਾਨਕੋਟ ਗਰਦਾਸਪੁਰ ਅੰਮ੍ਰਿਤਸਰ ਇਹ ਸਾਰੇ ਜਿਹੜੇ ਸਾਡੇ ਜ਼ਿਲ੍ਹੇ ਨੇ ਤਕਰੀਬਨ ਹੋਰ ਵੀ ਹੋਏਗਾ ਇਹ ਵਾਂਝੇ ਰਹਿ ਜਾਣਗੇ ਜਿਨ੍ਹਾਂ ਨੂੰ ਪਾਣੀ ਨਹੀਂ ਮਿਲੇਗਾ ਹੋ ਸਕਦਾ ਉਹਨਾਂ ਦੀ ਪੈੜੀ ਵੀ ਅਸੀਂ ਨਾ ਵੀ ਸਕੀਏ ਸੋ ਇਹ ਸਾਡੇ ਪੰਜਾਬ ਦੇ ਹਾਲਾਤ ਹੋ ਸਕਦੇ ਨੇ ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਭਾਈ ਪਾਣੀ ਛੱਡੋ ਪਾਣੀ ਛੱਡਣਾ ਪਏਗਾ ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਧਿਆਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ ਹਾਂ ਅਗਰ ਪਾਣੀ ਫालतੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ ਹੁਣ ਮੈਂ ਇੱਥੇ ਗੱਲ ਕਰਨੀ ਚਾਹਣਾ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਨੇ ਹੁਣ ਇੱਕ ਨਵਾਂ ਨਾਟਕ ਰਚ ਗਿਆ ਬਿਲਕੁਲ ਅਸੀਂ ਇਸ ਗੱਲ ਦੇ ਨਾਲ ਆ ਕਿ ਪੰਜਾਬ ਦਾ ਬੂੰਦ ਵੀ ਨਹੀਂ ਜਾਏਗਾ ਲੇਕਿਨ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ ਲੋਕ ਸ਼ੱਕ ਕਰਦੇ ਆ ਕਿ ਜਿਸ ਪ੍ਰਕਾਰ ਕਿਸਾਨਾਂ ਨੂੰ ਮੋਰਚੇ ਤੋਂ ਠਾਇਆ ਗਿਆ ਕਿ ਦਿੱਲੀ ਦੇ ਨਾਲ ਆਮ ਆਦਮੀ ਪਾਰਟੀ ਦੀ ਇੱਕ ਹੀ ਗੱਲ ਹੈਗੀ ਉਹਨਾਂ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ ਹੈ ਅੱਜ ਭਾਜਪਾ ਦੇ ਖਿਲਾਫ ਇਹ ਨਵਾਂ ਕੰਮ ਚਲਾ ਲਿਆ ਬਿਲਕੁਲ ਭਾਜਪਾ ਦੀ ਅਸੀਂ ਨਖੇਦੀ ਕਰਦੇ ਆ ਬਿਲਕੁਲ ਭਾਜਪੀ ਨੂੰ ੱਤਕਾ ਨਹੀਂ ਕਰਨ ਦੇਵਾਂਗੇ ਪੰਜਾਬ ਦੇ ਨਾਲ ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦੇਵਾਂਗੇ ਇੱਕ ਬੂੰਦ ਵੀ ਲੇਕਿਨ ਅੱਜ ਸਰਕਾਰ ਕਹਿੰਦੀ ਅਸੀਂ ਪ੍ਰਦਰਸ਼ਨ ਕਰਾਂਗੇ ਤੁਸੀਂ ਸਰਕਾਰ ਚ ਬੈਠੇ ਹੋ ਤੁਸੀਂ ਕਿਉਂ ਪ੍ਰਦਰਸ਼ਨ ਕਰੋਗੇ ਮੇਕ ਸ਼ੋਰ ਕਿ ਇੱਕ ਵੀ ਪੰਜਾਬ ਦੀ ਬੂੰਦ ਨਹੀਂ ਜਾਏਗੀ ਤੁਸੀਂ ਪ੍ਰਦਰਸ਼ਨ ਕਰਕੇ ਕੀ ਦੱਸਣਾ ਚਾਹੁੰਦੇ ਹੋ ਕਿ ਅਗਰ ਪਾਣੀ ਉਹ ਲੈ ਜਾਂਦੇ ਹੈ ਸਰਕਾਰ ਸਾਡੀ ਹੈ ਮੁੱਖ ਮੰਤਰੀ ਸਾਡਾ ਹੈ ਤੇ ਇਸ ਦੇ ਬਾਬਯੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹ ਰਿਚਰ ਤੁਹਾਡੀ ਨਾਕਾਮਯਾਬੀ ਹੋਏਗੀ ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ ਅਸੀਂ ਇਸ ਗੱਲ ਤੇ ਸਾਰਾ ਪੰਜਾਬ ਦੇ ਲੋਕ ਬੇਸ਼ੱਕ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਈਏ ਲੇਕਿਨ ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ ਉੱਥੇ ਅਸੀਂ ਹੱਕ ਠੋਕੇ ਪੰਜਾਬ ਦੇ ਨਾਲ ਹੈ ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਗਮੀ ਪਾਰਟੀ ਪ੍ਰਦਰਸ਼ਨ ਕਰੋ ਨਾ ਕਰੋ ਵੈਸੇ ਤਾਂ ਤੁਸੀਂ ਜਦੋਂ ਮਰਜੀ ਅਮਿਤ ਸ਼ਾਹ ਨਾਲ ਗੱਲ ਕਰ ਲੈਨੇ ਹੋ ਲੇਕਿਨ ਪਾਣੀ ਦੀ ਬੂੰਦ ਨਹੀਂ ਜਾਣੀ ਚਾਹੀਦੀ ਅਸੀਂ ਆਪਣੇ ਸਟੈਂਡ ਤੇ ਔਰ ਬੀਬੀਐਮ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਵੀ ਕਲੀਅਰ ਕਰੇ ਨੇ ਤੇ ਗੱਲ ਕਿ ਆਲਰੇਡੀ ਪਾਣੀ ਜਦੋਂ ਰਿਲੀਜ਼ ਦੇ ਚੁੱਕੇ ਹੈ ਤਾਂ ਹੋਰ ਵਾਧੂ ਪਾਣੀ ਕਾਦੇ ਤੋਂ ਮੰਗਿਆ ਜਾ ਰਿਹਾ ਸੋ ਇਹੀ ਅੱਜ ਮੈਂ ਗੱਲ ਕਹਿਣੀ ਸੀ ਔਰ ਮੈਂ ਬੇਨਤੀ ਕਰਾਂਗਾ ਬੇਵਕੂਫ ਬਣਾਉਣ ਦੀ ਬਜਾਏ ਪੋਜ਼ਿਟਿਵ ਇਧਰ ਉਧਰ ਖਲਾਰਾ ਜਾਣ ਬੁਝ ਕੇ ਕਿ ਧਰਨਾ ਭਾਜਪੀ ਫਲਾਉ ਉਥੋਂ ਧਰਨਾ ਲਾਇਆ ਜਾਂਦਾ ਜਿੱਥੇ ਸਰਕਾਰਾਂ ਨਹੀਂ ਹੁੰਦੀਆਂ ਜਾਂ ਸਰਕਾਰ ਆਵਾਜ਼ ਨਹੀਂ ਸੁਣਦੀ ਉਹ ਮੇਰੀ ਬੇਨਤੀ ਹੈ ਆਪਣਾ ਕੰਮ ਕਰੋ ਪਾਣੀ ਦੀ ਬੂੰਦ ਨਹੀਂ ਚਾਨਣੀ ਚਾਹੀਦੀ ਇਹ ਨਾ ਹੋਵੇ ਕਿ ਇੱਧਰ ਧਰਨਾ ਲਾ ਕੇ ਤੇ ਉੱਥੋਂ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਪਾਣੀ ਰਿਲੀਜ਼ ਕਰਾ ਲਿਓ ਧੰਨਵਾਦ ਅੱਜਕੱਲ੍ਹ ਦੋਸਤੋ ਮੈਂ ਤੁਹਾਡਾ ਆਪਣਾ ਰਾਜਾ ਵੜਿੰਗ ਅੱਜ ਆਪਾਂ ਗੱਲ ਕਰਦੇ ਹਾਂ ਕਿ ਕਾਫੀ ਜਿਹੜਾ ਮਸਲਾ ਪੱਖਿਆ ਵੇ ਹੈ